ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Cooking Punjabi Style ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਤੰਦੂਰੀ ਫੁਲਕੇ, ਔਰ ਤੰਦੂਰੀ ਫੁਲਕੇ ਬਣਾਵਾਂਗੇ ਅਸੀਂ ਕੂਕਰ ਦੇ ਵਿੱਚ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਅਸੀਂ ਕੂਕਰ ਲਿਆ ਹੈ ਔਰ ਲੰਬੀ ਸ਼ੇਪ ਦਾ ਕੂਕਰ ਹੈ, ਔਰ ਇਹਦੇ ਵਿੱਚ ਥੱਲੇ ਕੂਕਰ ਦੇ ਥੱਲੇ ਮੋਰੀਆਂ ਹੈ। ਇਹਨੂੰ ਅਸੀਂ ਤਵੇ ਦੇ ਉੱਪਰ ਰੱਖ ਕੇ ਗੈਸ ਤੇ ਗਰਮ ਕਰ ਲਵਾਂਗੇ। ਕਾਫੀ ਗਰਮ ਕਰਾਂਗੇ ਕਿ ਜਿਵੇਂ ਤੰਦੂਰ ਵਾਂਗੂ ਇਹ ਤਪ ਜਾਵੇ। ਔਰ ਅਸੀਂ ਇੱਥੇ ਪੇੜੇ ਕੀਤੇ ਹੋਏ ਆ। ਲਓ ਜੀ, ਸਾਡਾ ਕੂਕਰ ਗਰਮ ਹੋ ਚੁੱਕਿਆ ਹੈ ਔਰ ਅਸੀਂ ਇਹਨੂੰ ਟੇਢਾ ਕਰ ਲਿਆ ਹੈ, ਔਰ ਇਹਦੇ ਵਿੱਚ ਅਸੀਂ ਲਾਵਾਂਗੇ ਫੁਲਕੇ, ਔਰ ਇਸ ਸਾਈਡ ਤੇ ਪਾਣੀ ਲਾ ਕੇ ਇਹਨੂੰ ਇਸ ਤਰ੍ਹਾਂ ਤੰਦੂਰ ਦੇ ਵਿੱਚ ਚਪੇਟ ਦਾਂਗੇ। ਇਸ ਤਰ੍ਹਾਂ ਘੁਮਾ ਘੁਮਾ ਕੇ ਅਸੀਂ ਇਹਦੇ ਵਿੱਚ ਫੁਲਕੇ ਲਾਵਾਂਗੇ ਔਰ ਚਾਰ ਫੁਲਕੇ ਲੱਗ ਜਾਣੇ ਇਹਦੇ ਵਿੱਚ। ਲਓ ਜੀ, ਅਸੀਂ ਕੂਕਰ ਦੇ ਵਿੱਚ ਫੁਲਕੇ ਲਾ ਲਏ ਆ, ਜਿਵੇਂ ਤੁਸੀਂ ਵੇਖ ਸਕਦੇ ਹੋ। ਹੁਣ ਅਸੀਂ ਇਹਨਾਂ ਦੇ ਉੱਪਰ ਮੂਧਾ ਕਰਕੇ ਸੇਕ ਦੇਵਾਂਗੇ ਫੁਲਕਿਆਂ ਨੂੰ। ਕੂਕਰ ਨੂੰ ਮੂਧਾ ਮਾਰ ਦੇਵਾਂਗੇ ਗੈਸ ਦੇ ਉੱਪਰ। ਜੀ, ਬਹੁਤ ਸੋਹਣੇ ਹੋ ਗਏ ਆ ਸਾਡੇ ਫੁਲਕੇ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ। ਅਸੀਂ ਇਸ ਤਰ੍ਹਾਂ ਲਾਹ ਕੇ ਇਹਨੂੰ ਹੁਣ ਗੈਸ ਦੇ ਉੱਪਰ ਸੇਕ ਲਵਾਂਗੇ। ਫੁੱਲ ਫੁੱਲ ਕੇ ਫੁਲਕੇ ਬਣ ਰਹੇ ਸਾਡੇ ਬਹੁਤ ਸੋਹਣੇ ਤੰਦੂਰੀ। ਲਓ ਜੀ, ਸਾਡੇ ਬਹੁਤ ਸੋਹਣੇ ਤੰਦੂਰੀ ਫੁਲਕੇ ਪੱਕ ਗਏ ਆ ਔਰ ਫੁੱਲ ਫੁੱਲ ਕੇ ਬਣੇ ਆ ਫੁਲਕੇ ਸਾਡੇ, ਜਿਵੇਂ ਅਸੀਂ ਤੁਹਾਨੂੰ ਚੋਪੜ ਕੇ ਦਿਖਾਵਾਂਗੇ। ਬਹੁਤ ਹੀ ਵਧੀਆ ਲੱਗਦੇ ਆ, ਬਿਲਕੁਲ ਜਿਵੇਂ ਆਪਾਂ ਮਿੱਟੀ ਦੇ ਤੰਦੂਰ ਦੇ ਵਿੱਚ ਫੁਲਕੇ ਬਣਾਉਂਦੇ ਆ, ਉਵੇਂ ਦੇ ਹੀ ਪੱਕੇ ਆ। ਔਰ ਤੁਸੀਂ ਵੀ ਆਪਣੇ ਘਰ ਵਿੱਚ ਇਵੇਂ ਟਰਾਈ ਕਰ ਸਕਦੇ ਹੋ ਕੂਕਰ ਦੇ ਵਿੱਚ ਲਾ ਕੇ ਫੁਲਕੇ। ਲਓ ਜੀ।